ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਮ ਸਾਡੇ ਨਾਲ ਮੌਜੂਦ ਨੇ ਦਾ visa ਆਫਿਸ ਤੋਂ। ਕਾਸ letter ਇਸ਼ੂ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਬਹੁਤ ਸਾਰੇ ਵਿਦਿਆਰਥੀਆਂ ਦੇ ਸਵਾਲ ਇਸੇ ਨੂੰ ਲੈ ਕੇ ਹੈ ਔਰ ਸਨੇਹਾ ਮੈਮ ਨੇ ਕਾਸ letter ਦੇ ਮੁੱਦੇ ਤੇ ਪੂਰੀ ਕਲੈਰਿਟੀ ਇਸ ਵੀਡੀਓ 'ਚ ਸਾਡੇ ਨਾਲ ਸਾਂਝੀ ਕਰਨੀ ਹੈ। ਸੋ ਤੁਸੀਂ ਪੂਰੀ ਵੀਡੀਓ ਸੁਣੋ, ਕੋਈ ਕਨਫਿਊਜ਼ਨ ਹੈ।
ਸੋ ਹੁਣ ਇੱਕ ਬਹੁਤ ਜ਼ਿਆਦਾ ਕੁਐਸਚਨਿੰਗ ਰਾਈਜ਼ ਹੋ ਰਹੀ ਹੈ ਕਾਸ ਨੂੰ ਲੈ ਕੇ ਕਿ ਹੁਣ ਕਾਸਸ ਇਸ਼ੂ ਨਹੀਂ ਹੋ ਰਹੀ ਹੈ ਔਰ ਉਹਦੇ ਵਿੱਚ ਕੀ ਰਿਐਲਿਟੀ ਹੈਗੀ ਆ। ਪ੍ਰੈਜ਼ੈਂਟਲੀ september intake ਦਾ ਕਾਸ ਨੂੰ ਲੈ ਕੇ ਕੀ ਸਿਨੈਰੀਓ ਚੱਲ ਰਿਹਾ ਹੈ, ਸਾਰੀਆਂ ਚੀਜ਼ਾਂ ਬਾਰੇ ਅੱਜ ਆਪਾਂ ਡਿਸਕਸ ਕਰਾਂਗੇ। ਸੋ ਰਿਐਲਿਟੀ ਬਿਲਕੁਲ ਤੁਸੀਂ ਸਹੀ ਸੁਣੀ ਆ ਕਿ ਕਾਫੀ ਯੂਨੀਵਰਸਿਟੀਜ਼ ਤੁਹਾਡੀਆਂ ਫੀਸਿਸ ਵਾਪਸ ਕਰ ਰਹੀ ਆ। ਬਹੁਤ ਘੱਟ ਯੂਨੀਵਰਸਿਟੀਜ਼ ਹੈਗੀਆਂ ਵਾ, 5-10 ਯੂਨੀਵਰਸਿਟੀਜ਼ ਆਪਾਂ ਕਹਿ ਸਕਦੇ ਹਾਂ, ਜਿਨ੍ਹਾਂ ਨੇ ਕਿਹਾ ਕਿ ਤੁਸੀਂ ਆਪਣੀਆਂ ਫੀਸਿਸ ਵਾਪਸ ਲੈ ਲਓ। ਸੋ ਹੁਣ ਰੀਜ਼ਨ ਕੀ ਆ? ਰੀਜ਼ਨ ਆ ਉੱਥੇ ਉਹ ਕੋਰਸਿਸ ਬੰਦ ਹੋਣ ਜਾ ਰਹੇ ਆ। ਸੋ ਹਾਲੇ ਵਾਈਟ ਪੇਪਰ ਤੇ ਜਿਹੜੇ ਪ੍ਰਪੋਜ਼ਲਸ ਆਏ ਸੀਗੇ, ਰੂਲਸ ਚੇਂਜ ਹੋਣ ਦੇ ਜਿਹੜੇ ਸੀਗੇ, ਉਹ ਹਾਲੇ ਕੋਈ ਇੰਪਲੀਮੈਂਟ ਹੋਏ ਨਹੀਂ ਆ। ਬਟ ਹੁਣ UK ਵੀ ਬਾਕੀ ਕੰਟਰੀਜ਼ ਦੀ ਤਰ੍ਹਾਂ ਰੂਲਸ ਫੋਲੋ ਕਰਨ ਲੱਗ ਪਿਆ ਵਾ ਔਰ ਜਿਹਦੇ ਵਿੱਚ ਜਿਹੜੇ ਕੋਰਸਿਸ ਮੈਕਸਿਮਮ ਜਿਹੜੇ ਹੈਗੇ ਉਹ ਬਿਜ਼ਨਸ ਦੇ ਰਿਲੇਟਡ ਹੈਗੇ ਆ, ਆਰਟ ਸਟੂਡੈਂਟਸ ਦੇ ਹੈਗੇ ਆ, ਬਟ ਜਿਹੜੇ ਕੋਰਸਿਸ ਦੀ ਉੱਥੇ ਡਿਮਾਂਡ ਹੈਗੀ ਆ, ਉਹਦੇ ਵਿੱਚ ਇਦਾਂ ਦਾ ਕੁਝ ਨਹੀਂ ਆ। ਸੋ ਹੁਣ ਕੀ ਸਟੂਡੈਂਟ ਨੂੰ ਕਰਨਾ ਚਾਹੀਦਾ? ਇੱਕ ਪਹਿਲੀ ਗੱਲ, september intake ਇੱਕ ਲਾਸਟ ਕਾਲ ਹੋਏਗੀ, ਕਿਉਂਕਿ september ਤੋਂ ਬਾਅਦ January intake 'ਚ ਜਦੋਂ ਰੂਲਸ ਬਦਲ ਜਾਣਗੇ, ਕੀ ਸਿਨੈਰੀਓ ਹੋਊਗਾ ਆਪਾਂ ਕਹਿ ਨਹੀਂ ਸਕਦੇ ਔਰ ਉਹਦਾ ਇਫੈਕਟ ਹੁਣ ਨਜ਼ਰ ਆਣਾ ਸ਼ੁਰੂ ਹੋ ਗਿਆ ਵਾ। ਸੈਕਿੰਡ, ਮੈਕਸਿਮਮ ਉਹ ਯੂਨੀਵਰਸਿਟੀਜ਼ ਹੈਗੀਆਂ ਵਾ ਜਿਨ੍ਹਾਂ ਦੇ ਕਾਸ ਵਾਪਸ, ਮਤਲਬ ਨਹੀਂ ਕਾਸ ਆਏ ਔਰ ਉਹਨਾਂ ਨੇ fees ਦਾ ਕਿਹਾ, ਜਿਨ੍ਹਾਂ ਵਿੱਚ ਫੀਸ ਸਟਰਕਚਰ ਘੱਟ ਸੀਗਾ। ਸੋ ਹੁਣ ਇੱਕ ਸਿਰਫ ਮੇਰੀ ਐਡਵਾਈਸ ਤੁਹਾਨੂੰ ਸਾਰਿਆਂ ਨੂੰ ਇਹ ਹੈ ਕਿ ਦੇਖੋ, ਜਿਹੜਾ ਵੀ ਏਜੰਟ ਆ, ਚਾਹੇ ਅਸੀਂ ਆ ਚਾਹੇ ਕੋਈ ਆ, ਅਸੀਂ ਰੋਜ਼ ਪ੍ਰੈਕਟਿਸ ਕਰਦੇ ਆ। ਸਾਨੂੰ ਯੂਨੀਵਰਸਿਟੀਜ਼ ਦੇ ਕੀ ਸੋਚ ਆ, ਉਹਨਾਂ ਦੀਆਂ ਜਿਹੜੀਆਂ ਮੇਲਸ ਆਈਆਂ, ਉਹਦੇ ਪੜ੍ਹ ਕੇ ਬਹੁਤ ਚੀਜ਼ਾਂ ਦਾ ਇੱਕ ਐਕਸਪੀਰੀਅੰਸ ਕਹਿ ਲਓ ਜਾਂ ਕਿ ਹੁਣ ਡਿਸੀਜਨ ਸਹੀ ਕਿੱਦਾਂ ਲਿੱਤਾ ਜਾਵੇ, ਕਿਉਂਕਿ ਬੰਦ ਕੁਝ ਵੀ ਨਹੀਂ ਹੋਇਆ। ਸੋ ਯੂਨੀਵਰਸਿਟੀ ਜਿਹੜੀ ਤੁਸੀਂ ਚੂਜ਼ ਕਰਨੀ ਆ, ਉਹਦੇ ਵਿੱਚ ਹੁਣ ਆਪਣੀਆਂ ਚੁਆਇਸਸ ਕਰਨੀਆਂ ਬੰਦ ਕਰ ਦਿਓ, ਕਿਉਂਕਿ ਸਟੂਡੈਂਟ ਦੀ ਇੱਕ ਚੁਆਇਸ ਕਈ ਵਾਰ ਹੁੰਦੀ ਆ, ਮੈਕਸਿਮਮ ਸਟੂਡੈਂਟ ਦੀ ਚੁਆਇਸ ਹੁੰਦੀ ਆ ਕਿ ਮੈਨੂੰ ਲੋਕੇਸ਼ਨ ਵੀ ਮਿਲੇ, ਮੇਰੇ ਪੈਸੇ ਵੀ ਘੱਟ ਲੱਗਣ ਤਾਂ ਮੇਰਾ visa ਵੀ ਆ ਜਾਣ। So day by day situation same ਨਹੀਂ ਰਹਿਣੀਆਂ। ਕਿਸੇ time UK ਦੇ ਵਿੱਚ 3 ਲੱਖ ਰੁਪਏ ਦੇ ਕੇ ਵੀ ਤੁਸੀਂ fees ਪੇ ਕਰਕੇ ਇਨੀਸ਼ੀਅਲ ਅਮਾਉਂਟ ਜਾ ਸਕਦੇ ਹੁੰਦੇ ਸੀ। ਸੇਮ ਚੀਜ਼ਾਂ ਹੁਣ ਨਹੀਂ ਹੈਗੀਆਂ। ਸੋ UK september intake ਕਰਨਾ ਚਾਹੁੰਦੇ ਹੋ ਤਾਂ time ਸਿਰ ਕਰੋ, ਤਾਂ ਕਿ ਸਾਡੇ ਕੋਲ ਕੋਈ ਉਹਦਾ ਇੱਕ A the B plan ਵੀ ਹੋਵੇ। ਸੋ ਜਿਨ੍ਹਾਂ ਦੀਆਂ ਫੀਸਾਂ ਵਾਪਸ ਆ ਗਿਆ, ਉਹ ਏਜੰਟਸ ਨੂੰ ਬਲੇਮ ਕਰਨ ਦੀ ਬਜਾਏ ਕੋਈ ਹੋਰ ਯੂਨੀਵਰਸਿਟੀ ਨੂੰ ਪਿਚ ਕਰ ਲੈਣ, ਸਿਚੁਏਸ਼ਨ ਨੂੰ ਸਮਝਣ। ਇਹ 'ਚ ਨਾ ਤੁਹਾਡਾ ਕੋਈ ਕਸੂਰ ਆ, ਨਾ ਕੋਈ ਏਜੰਟ ਦਾ ਕਸੂਰ ਹੈਗਾ ਵਾ। ਸਿਚੁਏਸ਼ਨ ਆ, ਯੂਨੀਵਰਸਿਟੀ ਆ। ਇੱਕ ਵਾਰ ਬਹੁਤ ਪਹਿਲੇ ਲੋਕਡਾਊਨ ਤੋਂ ਬਾਅਦ ਵੀ ਇਦਾਂ ਹੋਇਆ ਸੀਗਾ ਕਿ ਦੋ ਤਿੰਨ ਯੂਨੀਵਰਸਿਟੀਜ਼ ਨੇ ਫੀਸਿਸ ਵਾਪਸ ਕਰਤੀਆਂ ਸੀਗੀਆਂ। ਸੋ ਇਹ ਫਸਟ time ਨਹੀਂ ਹੈਗਾ। ਸੋ ਸਿਚੁਏਸ਼ਨ ਹੈ, ਕਦੀ ਵੀ ਚੇਂਜ ਹੋ ਸਕਦੀ ਆ। ਸੋ ਮੋਰ ਡਿਟੇਲ ਲਈ ਚੈਨਲ ਤੇ ਬਣੇ ਰਹੋ। ਕੋਈ ਵੀ ਤੁਹਾਡਾ ਡਾਊਟ ਹੈ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਸਕਦੇ ਹੋ। ਔਰ ਅਗਰ ਤੁਸੀਂ UK ਦੀ application September intake ਦੀਆਂ ਸਾਡੇ ਨਾਲ ਲਾਉਂਦੇ ਆ, ਤੁਸੀਂ ਸਾਰੇ ਪੈਸੇ ਦੋਗੇ ਵੀਜ਼ੇ ਤੋਂ ਬਾਅਦ। ਸੋ ਰਿਸਕ ਸਾਡਾ, visa ਜਦੋਂ ਤੁਹਾਡੇ ਹੱਥ ਆਏਗਾ, ਤੁਸੀਂ ਪੈਸੇ ਉਦੋਂ ਦੇਣੇ ਆ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਐਕਸਪਰਟ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਆ ਰਿਹਾ ਹੈ। ਇਸ ਵੀਡੀਓ ਤੇ ਦਿੱਤੇ ਗਏ ਨੰਬਰ ਤੇ ਤੁਸੀਂ ਟੈਲੀਫੋਨ ਕਰ ਸਕਦੇ ਹੋ। ਤੁਸੀਂ ਪੂਰੀ ਜਾਣਕਾਰੀ ਹਾਸਲ ਕਰੋ। ਕੋਈ ਕਨਫਿਊਜ਼ਨ ਹੈ, ਉਹਦੇ ਬਾਰੇ ਸਵਾਲ ਪੁੱਛੋ। ਜਦੋਂ ਤੁਹਾਡੀ ਹਰ ਕਨਫਿਊਜ਼ਨ ਦੂਰ ਹੋਵੇ, ਪੂਰੀ ਕਲੈਰਿਟੀ ਹੋਵੇ, ਤੇ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਤੁਸੀਂ ਕਿਸੇ ਵੀ ਨੇੜੇ ਦੇ ਦਫ਼ਤਰ 'ਚ ਜਾ ਸਕਦੇ ਹੋ। ਤੁਸੀਂ ਆਨਲਾਈਨ ਵੀ ਆਪਣੇ ਸਵਾਲ ਪੁੱਛ ਸਕਦੇ ਹੋ। Thank you so much.